ਹਾਂਜੀ।
ਕਰਿਓ, ਇੱਕ ਕੰਮ ਕਰਿਓ, ਇਹ ਤੁਸੀਂ ਪ੍ਰੈਸ ਰਿਪੋਰਟਰ ਜੇ, ਇਹਨਾਂ ਨੂੰ ਛੱਡ ਕੇ ਮੇਰੇ ਤੇ ਜੋ ਵੀ ਕਾਰਵਾਈ ਕਰਦੇ ਤੁਸੀਂ ਕਾਨੂੰਨ ਕਰਨਾ ਤੇ ਮੇਰੇ ਕੋਲ ਕਾਨੂੰਨ ਹੈਗਾ, ਮੇਰੇ ਕੋਲ ਵੀ ਕਾਨੂੰਨ ਹੈਗਾ, ਠੀਕ ਹੈ, ਮੇਰੇ ਕੋਲ ਵੀ ਮੇਰੇ ਕੋਲ ਵੀ ਕਾਨੂੰਨ।
ਹਾਂਜੀ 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 ਹਾਂਜੀ। ਮੈਂ ਕਿਹਾ ਮੈਂ ਤੇ ਕਾਨੂੰਨ ਫੋਲੋ ਕਰਾਣੇ ਆ। ਬਿਲਕੁਲ, ਬਸ ਠੀਕ ਹੈ, ਕਰੋ ਕਰੋ ਸਰ, ਬਸ ਕਰੋ, ਬਿਲਕੁਲ ਵਧੀਆ।
ਤੁਸੀਂ ਮੇਰੇ ਬਰਖਲਾਫ ਜੋ ਵੀ ਬਣਦਾ ਤੁਸੀਂ ਪ੍ਰੈਸ ਵਿੱਚ ਦਿਓ।
ਹਾਂਜੀ, ਮੈਂ ਕਿਹਾ ਸਰ ਤੁਹਾਡੇ ਖਿਲਾਫ ਮੈਂ ਜੋ ਦੇਣਾ ਨਾ, ਮੈਂ ਤੁਹਾਡੇ ਖਿਲਾਫ ਨਹੀਂ ਦੇਣਾ।
ਹਾਂ,
ਜਿਹੜੇ ਆ ਰਿਕਸ਼ੇ ਚੱਲਣ ਦੇ ਆ ਨਾ, ਜਿਹੜੇ ਵਿਦਆਊਟ ਯੂਨੀਫਾਰਮ ਆ, ਉਹ ਤੇ ਹੋਣੇ ਹੀ ਆ।
ਤੁਸੀਂ ਮੇਰੇ ਬਰਖਲਾਫ ਉਹਨਾਂ ਨੂੰ ਕਿਉਂ ਤੰਗ ਕਰਦੇ? ਤੁਸੀਂ ਮੇਰੇ ਬਰਖਲਾਫ ਦਿਓ, ਤੁਸੀਂ ਮੇਰੇ ਬਰਖਲਾਫ ਦਿਓ, ਮੇਰਾ ਨਾਂ ਨੋਟ ਕਰ ਲਓ, ਮੇਰੇ ਬਰਖਲਾਫ ਕਰੋ ਕਰੋ, ਕੋਈ ਗੱਲ ਨਹੀਂ।
ਯੂਨੀਅਨ ਤੇ ਉਹਨਾਂ ਦੀ ਆ ਨਾ, ਯੂਨੀਅਨ ਤੇ ਉਹਨਾਂ ਦੀ ਆ ਨਾ। ਮੈਂ ਸਾਰਾ ਕੁਝ ਕਰ ਲਿਆ, ਮੈਂ ਕਿਹਾ ਕਰ ਲਿਆ ਸਰ, ਬਸ ਗੱਲ ਮੁੱਕ ਗਈ। ਠੀਕ,
ਗੁਰਦਾਸਪੁਰ ਧਾਰੀਵਾਲ ਰੋਡ ਉੱਤੇ ਨਵੇਂ ਚੱਲਣ ਵਾਲੇ ਆਟੋ ਰਿਕਸ਼ਾ ਤੋਂ ਮੰਗੇ ਜਾਂਦੇ ਹਨ ਪੰਜ ਹਜ਼ਾਰ ਰੁਪਏ ਜ਼ਬਰਦਸਤੀ। ਆਟੋ ਰਿਕਸ਼ਾ ਯੂਨੀਅਨ ਵੱਲੋਂ ਯੂਨੀਅਨ ਫੰਡ ਦੇ ਨਾਂ ਉੱਤੇ ਲਏ ਜਾਂਦੇ ਹਨ ਪੰਜ ਹਜ਼ਾਰ ਰੁਪਏ। ਜਦ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਨੇ ਇਸ ਦੀ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਆਟੋ ਯੂਨੀਅਨ ਵੱਲੋਂ ਪੱਤਰਕਾਰ ਨੂੰ ਧਮਕਾਉਣ ਲੱਗ ਪਏ ਅਤੇ ਆਟੋ ਯੂਨੀਅਨ ਦਾ ਪ੍ਰਧਾਨ ਕਹਿਣ ਲੱਗਾ ਕਿ ਤੂੰ ਜੋ ਕਰਨਾ ਮੇਰੇ ਉੱਪਰ ਕਰ ਲੈ, ਯੂਨੀਅਨ ਨੂੰ ਛੱਡ ਦੇ। ਤੁਹਾਨੂੰ ਦੱਸ ਦਈਏ ਕਿ ਕੋਈ ਵੀ ਆਟੋ ਡਰਾਈਵਰ ਵਰਦੀ ਨਹੀਂ ਪਾਉਂਦਾ ਅਤੇ ਚੱਪਲ ਪਾ ਕੇ ਆਟੋ ਚਲਾਉਂਦੇ ਹਨ, ਜਿਸ ਜੋ ਕਿ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਆਟੋ ਚਲਾਉਣ ਵਾਲੇ ਡਰਾਈਵਰ ਰੋਡ ਉੱਪਰ ਆਟੋ ਚਲਾਉਣ ਲਈ ਡਰਾਈਵਰ ਦੇ ਕੋਲ ਕੀ ਕੁਝ ਹੋਣਾ ਚਾਹੀਦਾ, ਇਸ ਸੰਬੰਧੀ ਜਦ ਗੁਰਦਾਸਪੁਰ ਦੇ ਟ੍ਰੈਫਿਕ ਇੰਚਾਰਜ ਸੁਰਜੀਤ ਸਿੰਘ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਆਖਿਆ ਕਿ ਡਰਾਈਵਰ ਦੇ ਕੋਲ ਆਟੋ ਦੇ ਕਾਗਜ਼ਾਤ ਪੂਰੇ ਹੋਣੇ ਚਾਹੀਦੇ ਹਨ ਅਤੇ ਇਸ ਦੇ ਨਾਲ ਨਾਲ ਆਟੋ ਡਰਾਈਵਰ ਚੱਪਲ ਪਾ ਕੇ ਆਟੋ ਨਹੀਂ ਚਲਾ ਸਕਦੇ। ਟ੍ਰੈਫਿਕ ਇੰਚਾਰਜ ਨੇ ਆਖਿਆ ਕਿ ਸਾਨੂੰ ਆਟੋ ਵਾਲਿਆਂ ਦੀ ਪਹਿਲਾਂ ਵੀ ਸ਼ਿਕਾਇਤਾਂ ਮਿਲੀਆਂ ਹਨ ਅਤੇ ਅਸੀਂ ਆਟੋ ਵਾਲਿਆਂ ਦੀ ਚੈਕਿੰਗ ਕਰ ਰਹੇ ਹਾਂ ਅਤੇ ਨਾਲ ਅਪੀਲ ਵੀ ਕਰ ਰਹੇ ਹਾਂ ਕਿ ਕਾਗਜ਼ਾਤ ਤੋਂ ਇਲਾਵਾ ਆਟੋ ਚਾਲਕ ਹਦਾਇਤਾਂ ਮੁਤਾਬਕ ਵਰਦੀ ਪਾਉਣ, ਨਹੀਂ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਇਹ ਵੀਡੀਓ, ਜਿਸ ਵੀਡੀਓ ਦੇ ਵਿੱਚ ਪੱਤਰਕਾਰ ਨੂੰ ਯੂਨੀਅਨ ਦਾ ਪ੍ਰਧਾਨ ਧਮਕਾ ਰਿਹਾ ਕਿ ਮੇਰੇ ਖਿਲਾਫ ਜੋ ਕਰਨਾ ਹੈ ਤੂੰ ਕਰ ਲੈ।
ਤੁਸੀਂ ਯੂਨੀਅਨ ਬਣਾ ਲਈ, ਠੀਕ ਹੈ, ਤੁਸੀਂ ਵੀਹ ਰੁਪਏ ਪਰਚੀ ਦੇ ਕੱਟਣ ਦੇ ਕੱਟੋ, ਕੋਈ ਪ੍ਰੋਬਲਮ ਨਹੀਂ, ਬਟ ਇਹ ਥੋੜਾ ਕਿ ਹਾਂ ਵੀ ਪੰਜ ਹਜ਼ਾਰ ਦੇਂਗਾ ਤੇ ਮੈਂ ਚੱਲਣ ਦੇਣੀ, ਇਹ ਥੋੜੀ ਗੱਲ ਚੱਲੇਗੀ।
ਜਿਹੜੀ ਦੁਨੀਆ ਦੇ ਵਿੱਚ ਭਾਜੀ ਸਾਰੇ ਬੰਦਿਆਂ ਦੀ ਗੱਲ ਹੈ।
ਚਲੋ ਕੋਈ ਗੱਲ ਨਹੀਂ, ਬਟ ਫਿਰ ਸਾਰੇ ਬੰਦੇ ਰੂਲ ਤੇ ਫੋਲੋ ਕਰਨੇ ਆ ਨਾ ਸਾਰਿਆਂ ਨੇ।
ਹਾਂ, ਕਰ ਲਿਓ, ਤੁਸੀਂ ਕਰ ਲਿਓ, ਕੰਮ ਕਰਿਓ।
ਬਸ ਠੀਕ ਹੈ।
ਇਹ ਤੁਸੀਂ ਪ੍ਰੈਸ ਰਿਪੋਰਟਰ ਜੇ, ਇਹਨਾਂ ਨੂੰ ਛੱਡ ਕੇ ਮੇਰੇ ਤੇ ਜੋ ਵੀ ਕਾਰਵਾਈ ਕਰਦੇ ਤੁਸੀਂ ਕਾਨੂੰਨ ਕਰਨਾ ਤੇ ਮੇਰੇ ਕੋਲ ਕਾਨੂੰਨ ਹੈਗਾ, ਮੇਰੇ ਕੋਲ ਵੀ ਕਾਨੂੰਨ ਹੈਗਾ, ਠੀਕ ਹੈ, ਮੇਰੇ ਕੋਲ ਵੀ ਮੇਰੇ ਕੋਲ ਵੀ ਕਾਨੂੰਨ।
ਹਾਂਜੀ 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 ਹਾਂਜੀ। ਮੈਂ ਕਿਹਾ ਮੈਂ ਤੇ ਕਾਨੂੰਨ ਫੋਲੋ ਕਰਾਣੇ ਆ। ਬਿਲਕੁਲ, ਬਸ ਠੀਕ ਹੈ, ਕਰੋ ਕਰੋ ਸਰ, ਬਸ ਕਰੋ, ਬਿਲਕੁਲ ਵਧੀਆ।
ਤੁਸੀਂ ਮੇਰੇ ਬਰਖਲਾਫ ਜੋ ਵੀ ਬਣਦਾ ਤੁਸੀਂ ਪ੍ਰੈਸ ਵਿੱਚ ਦਿਓ।
ਹਾਂਜੀ, ਮੈਂ ਕਿਹਾ ਸਰ ਤੁਹਾਡੇ ਖਿਲਾਫ ਮੈਂ ਜੋ ਦੇਣਾ ਨਾ, ਮੈਂ ਤੁਹਾਡੇ ਖਿਲਾਫ ਨਹੀਂ ਦੇਣਾ।
ਹਾਂ,
ਜਿਹੜੇ ਆ ਰਿਕਸ਼ੇ ਚੱਲਣ ਦੇ ਆ ਨਾ, ਜਿਹੜੇ ਵਿਦਆਊਟ ਯੂਨੀਫਾਰਮ ਆ, ਉਹ ਤੇ ਹੋਣੇ ਹੀ ਆ।
ਤੁਸੀਂ ਮੇਰੇ ਬਰਖਲਾਫ ਉਹਨਾਂ ਨੂੰ ਕਿਉਂ ਤੰਗ ਕਰਦੇ? ਤੁਸੀਂ ਮੇਰੇ ਬਰਖਲਾਫ ਦਿਓ, ਤੁਸੀਂ ਮੇਰੇ ਬਰਖਲਾਫ ਦਿਓ, ਮੇਰਾ ਨਾਂ ਨੋਟ ਕਰ ਲਓ, ਮੇਰੇ ਬਰਖਲਾਫ ਕਰੋ ਕਰੋ, ਕੋਈ ਗੱਲ ਨਹੀਂ।
ਯੂਨੀਅਨ ਤੇ ਉਹਨਾਂ ਦੀ ਆ ਨਾ, ਯੂਨੀਅਨ ਤੇ ਉਹਨਾਂ ਦੀ ਆ ਨਾ। ਮੈਂ ਸਾਰਾ ਕੁਝ ਕਰ ਲਿਆ, ਮੈਂ ਕਿਹਾ ਕਰ ਲਿਆ ਸਰ, ਬਸ ਗੱਲ ਮੁੱਕ ਗਈ। ਠੀਕ ਹੈ ਜੀ। ਕੋਈ ਇਹ ਤੁਸੀਂ ਸਵਾਰੀਆਂ ਢੋਣ ਡੇ ਜੇ ਇਹਦੇ ਚ?
ਹਾਂਜੀ ਸਰ।
ਸਵਾਰੀਆਂ ਨਹੀਂ, ਆਹ ਦੇਖੋ, ਆਹ ਸਵਾਰੀਆਂ।
ਨਹੀਂ, ਮੈਂ ਘਰ ਚੱਲਿਆ ਜੀ।
ਕਿੱਥੇ ਚੱਲੇ ਭਾਜੀ ਤੁਸੀਂ? ਕਿੱਥੇ ਜਾਣਾ ਤੁਸੀਂ? ਧਾਰੀ ਵਾਲੇ, ਮਤਲਬ ਆਟੋ ਜਿਹੜਾ ਧਾਰੀਵਾਲ ਨੂੰ ਚੱਲਦਾ। ਠੀਕ ਹੈ। ਯੂਨੀਅਨ ਇਹੋ ਹੀ ਹੈ ਤੁਹਾਡੀ?
ਹਾਂਜੀ, ਉਹ ਉੱਥੇ ਬੈਠ।
ਉਹਨਾਂ ਨੇ ਤੁਹਾਨੂੰ ਇਹ ਨਹੀਂ ਸਿਖਾਇਆ ਕਿ ਯੂਨੀਫਾਰਮ ਵੀ ਚਾਹੀਦੀ ਹੈ?
ਹੈ ਕੋਈ ਫਾਇਰ ਐਂਡ ਸੇਫਟੀ ਕੁਛ? ਚੱਪਲਾਂ ਪਲ ਥੱਲੇ ਤੁਸੀਂ ਪਾਈਆਂ ਨੇ, ਨਾ ਫਾਇਰ ਐਂਡ ਸੇਫਟੀ ਆ, ਨਾ ਕੁਛ ਆ, ਸਕੂਲ ਵੈਨ ਆ, ਹਨਾ? ਤੇ ਕਿਹੜੀ ਯੂਨੀਅਨ ਕਿਹੜੀ ਜੇ?
ਹਾਂਜੀ, ਆਓ ਉੱਥੇ ਬੈਠੇ ਜੀ।
ਅੱਛਾ, ਠੀਕ ਹੈ। ਤੇ ਮਤਲਬ ਉਹਨਾਂ ਨੇ ਕੀ ਕਿਹਾ ਤੁਹਾਨੂੰ ਕਿ ਜਿਸ ਤਰ੍ਹਾਂ ਮਰਜ਼ੀ ਚਲਾਓ, ਕੋਈ ਕਾਰਵਾਈ ਨਹੀਂ?
ਸਾਡੇ ਨਾ ਮੁੰਡੇ ਦੀ ਗੱਡੀ ਸਵੇਰੇ ਸਫੈਦਾ ਡਿੱਗਿਆ ਸੀ ਤੇ ਉਹਦੇ ਕਰਕੇ ਜਲਦੀਬਾਜ਼ੀ ਇੱਥੇ ਹੀ ਆ ਗਏ।
ਚਲੋ ਠੀਕ ਹੈ। ਤੇ ਕਿੰਨੇ ਪੈਸੇ ਦਿੰਦੇ ਜੇ ਯੂਨੀਅਨ ਨੂੰ?
ਯੂਨੀਅਨ ਕੋਈ ਨਹੀਂ।
ਉੱਥੇ ਪਰਚੀ ਦੇ ਕੱਟਦੇ ਵੀਹ ਰੁਪਏ ਦੀ।
ਪਰਚੀ ਉਹ ਤਾਂ ਮੁੰਡਾ ਜਿਹੜਾ ਬਹਿੰਦਾ ਉਹਦਾ।
ਉਹ ਕੱਟਦਾ ਤੇ ਪੰਜਾਹ ਮਤਲਬ ਕਿ ਪੈਸੇ ਵੀ ਦਿੰਦੇ ਜੇ?
ਉਹ ਉਹ ਉਹਨੇ ਦਿਹਾੜੀ ਤੇ ਲਾਇਆ ਜੀ।